ਖਾਨ ਨੇ ਕਰਤਾ ਫੈਸਲਾ।
ਕਰਤਾ ਕਰ।
ਕਿਵੇਂ ਕੀਤਾ ਖਾਨ ਭਾਈ?
16.5 ਲਾਇਆ ਬਾਈ ਨੇ।
ਆ ਲੈ ਫੜ।
18 ਆਖਿਆ ਤੁਹਾਨੂੰ, 17.5 ਦੀ ਪੁੱਗਦੀ ਹੈ ਤੇ ਠੀਕ ਹੈ, ਨਹੀਂ ਰਹਿਣ।
ਆ ਫੜੀ ਹੁਣ।
ਨਹੀਂ ਯਾਰ, 15 ਆਖਿਆ ਸੀ ਮੈਂ ਇਹਨੂੰ, ਇਹਨੇ ਆਪਦੀ ਮਰਜ਼ੀ ਨਾਲ ਚਲਾ।
ਮੈਂ 1500 ਰੁਪਏ ਬਿਨਾਂ ਪੁੱਛੇ ਪਾਤਾ, ਮੁੰਡਾ ਬੋਲਿਆ ਨਹੀਂ।
ਮੈਂ ਕਿੰਨਾ ਘਟਿਆ? ਕਿੰਨਾ ਘਟਿਆ?
ਹੈਂ?
ਕਿੰਨਾ ਘਟਿਆ?
ਕਿੰਨਾ ਵਧਿਆ?
ਤੇਰੇ ਕਦਰ ਨਾਲ।
ਕਿੰਨਾ ਵਧਿਆ? ਨਹੀਂ, ਕਿੰਨਾ ਵਧਿਆ ਬਿਨਾਂ ਪੁੱਛੇ? ਮੈਂ ਕਿੰਨਾ ਵਧਿਆ ਬਿਨਾਂ ਪੁੱਛੇ? ਨਹੀਂ, ਮੈਂ ਕਿੰਨਾ ਵਧਿਆ ਬਿਨਾਂ ਪੁੱਛੇ? ਉਧਰ ਨੂੰ ਵੀ ਆ ਜਾ।
ਬਾਈ ਨੇ ਲਾਤੇ ਸਾਨੂੰ ਭੋਮੇ ਨੇ ਇਹਨੇ
ਬਾਈ ਇਹਨੇ ਮੈਨੂੰ ਲਾ ਦੇ ਖਿੱਚ ਕੇ ਜੇ ਮੈਂ ਕਿਹਾ
15.5 ਲਾਇਆ। 15.5 ਲਾਇਆ।
ਅੱਗੇ ਲਾ ਲਿਆ ਸੀ, ਉਹ ਗੁੱਸਾ ਮੰਨਣ ਵਾਲੇ ਨਹੀਂ। 5000 ਲਾਉਂਦਾ ਤਾਂ ਵੀ ਨਹੀਂ ਗੁੱਸਾ ਮੰਨਦੇ।
ਯਾਰ ਤੇਰੇ।
ਚਲੋ ਦਿਓ ਯਾਰ, ਹੁਣ ਕਿਉਂ ਖੱਸੀ ਝਗੜਾ ਪਾਇਆ?
ਲਿਖਾਈ ਇਹ ਕਰਾ ਦੂੰਗਾ।
ਨਹੀਂ, ਲਿਖਾਈ ਦੀ ਗੱਲ ਲਿਖਾਈ ਤਾਂ ਮੈਂ ਕਰਾ ਦੂੰਗਾ, ਲਿਖਾਈ ਤਾਂ ਮੈਂ ਕਰਾਉਂਗਾ, ਲਿਖਾਈ ਤਾਂ ਮੈਂ ਕਰਾ ਦੂੰਗਾ।
ਉਹ ਲਿਖਾਈ ਕਰਾ ਦੂੰਗਾ, ਕੋਈ ਨੀ, ਲਿਖਾਈ ਉਹ ਲਿਖਾਈ ਕਰਾ ਦੂੰਗਾ ਹੁਣ, ਮੇਰਾ ਧੱਕਾ ਨਾ ਕਰ।
ਨਹੀਂ, ਧੱਕਾ ਨਹੀਂ।
ਧੱਕਾ ਨਾ ਕਰ।
ਨਹੀਂ ਦਿਸੀ।
ਦਿਓ ਦਿਓ ਯਾਰ ਪੱਠ ਹੁਣ ਬਾਈ ਨੂੰ। ਉਹ ਬਾਈ ਲਿਆਜੀ ਆ ਬੰਦਾ ਯਾਰ।
ਕਰਕੇ ਇਹਦੇ ਮੂੰਹ ਨੂੰ ਆਪਾਂ ਘੱਟੋ ਘੱਟ 4-5000
ਐ ਨਹੀਂ ਕਰਦੇ ਹੁੰਦੇ ਯਾਰ।
ਕਾਰ ਬੱਕਰੀ ਉਰੇ ਨੂੰ ਬਾਈ ਯਾਰ।
ਚਮਕ ਵਾਲਾ ਵੇਖ ਲੈ।
ਕਿੱਡੀ ਲੰਮੀ ਤੇ ਬੱਕਰੀ ਦੀ
ਆ ਬੱਕਰੀ ਆ ਬੀਟ ਬਰਬਰੀ।
ਪੂਰਾ ਹੀ ਲਾ ਦੇ ਰੁਪਈਏ, ਆਖੇ ਲੱਗ।
ਉਵੇਂ ਗੱਲ
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਪੈਸੇ ਵੀ ਰੱਖ ਲਓ, ਬੱਕਰੀ ਵੀ ਲੈ ਜਾਓ, ਇਹ ਗੱਲ।
ਆ ਸਾਈ ਵਾਲਾ ਫੜਾਈ ਕਿੱਥੇ 100 ਰੁਪਏ ਸਾਈ ਵਾਲਾ?
ਚੱਲ ਬਸ ਯਾਰ।
ਸਾਈ ਵਾਲਾ ਤਾਂ ਦੇ ਦੇ।
ਨਹੀਂ, ਉਹ 150 ਵਾਲੀ ਗੱਲ ਥੋੜਾ ਸੀਗੀ ਉਹ। ਨਹੀਂ ਨਹੀਂ ਨਹੀਂ, 100 ਨਾਲ ਅਸੀਂ 100 ਤਾਂ ਅਸੀਂ 100 ਤੋਂ ਵੀ ਦੇ ਦਾਂਗੇ, ਛੋੜੀ ਕਰ ਜਾਂਗੇ ਅਸੀਂ, ਇਹ ਵੀ ਗੱਲ ਆ, 100 ਛੋੜੀ ਕਰ ਦੂੰਗੇ।
ਬਸ ਫਿਰ। ਦਿੰਦਾ ਨਹੀਂ ਹੁਣ, ਰਹਿਣ ਦੀਏ।
ਨਹੀਂ, ਰਹਿਣ ਦੇ, ਨਹੀਂ ਹਿਸਾਬ ਦੀ ਗੱਲ।
ਓ ਯਾਰ ਨਿਬੜਨ ਦਿਓ ਸੌਦਾ ਯਾਰ, ਕਿਉਂ ਖੱਸੀ ਝਗੜਾ ਪਾਇਆ?
ਜੀ ਆ 5-400 ਦੀ ਹੈ।
ਬਹੁਤ ਹੈ।
ਗੱਲ ਤਾਂ ਮੈਂ ਕੁਛ ਕਹੂੰਗਾ ਜਦੋਂ ਜਦੋਂ ਉਹ ਸੁਣ ਤਾਂ ਦੇ। ਉਹ ਚੰਗੀ ਆ ਬੱਕਰੀ। ਉਹ ਰਿਆ ਮੁੰਡਾ ਓਏ, ਇਹ ਨਹੀਂ, ਉਹ ਦੇ ਹਰਾ ਜਾ ਵੱਡਾ ਇਹਦੇ ਨਾਲ ਦਾ।
ਆਪਾਂ ਵੀ ਬਹੁਤ ਕਰ। ਇਹਦੇ ਨਾਲ ਦਾ ਨਹੀਂ।
ਤੂੰ ਸੁਣ।
ਦਿਓ ਯਾਰ ਹੁਣ ਨਾ ਮੁਕਰੋ ਯਾਰ।
ਮੈਂ ਪਹਿਲਾਂ ਆਪਦੇ ਹੱਥ
ਮੰਨਦੇ ਹੋ ਫਿਰ ਯਾਰ, ਬਾਈ ਦੇ ਮੂੰਹ ਨੂੰ ਆਪਾਂ ਕਦਰ ਕਰਕੇ ਆਪਾਂ ਇੰਨਾ ਘਟਿਆ।
ਭੋਮਾ ਉਹ ਕਹਿੰਦਾ ਬੰਦਾ ਤਾਂ ਮੇਰੀ ਖਾਤਰ ਹੀ ਬੋਲਦਾ ਸੀ ਤਾਂ ਕਹਿਆ ਭੋਮਾ ਲਾਈ ਜਾਂਦਾ ਸਾਨੂੰ।
ਨਹੀਂ ਨਹੀਂ, ਫਿਰ ਮੈਂ ਤਾਂ ਤੁਸੀਂ ਦਿੰਦੇ ਹੀ ਨਹੀਂਗੇ।
ਮੋੜ ਨੂੰ ਤੁਹਾਨੂੰ ਦੱਸਦਾ ਯਾਰ, ਤੁਹਾਨੂੰ ਨਾਰਾਜ਼ ਨਹੀਂ ਕਰਦੇ ਵੀ ਬੱਕਰੀ ਲੈ ਜਾਓ, ਪੈਸੇ ਵੀ।
ਫਿਰ ਐਦੂ ਬਾਅਦ ਨਾਰਾਜ਼ ਹੈ, ਐਦੂ ਬਾਅਦ ਨਜ਼ਾਰਾ ਆ ਲੈ, ਐਦੂ ਬਾਅਦ ਨਾਰਾਜ਼ ਹੈ। ਫੜ ਤਾਂ ਲੈ।
ਹੈ।
ਉਹ ਫੜ ਤਾਂ ਲੈ ਪਹਿਲਾਂ, ਮੈਂ ਕਹਿਣਾ ਕੀ ਹੈ, ਪਹਿਲਾਂ ਫੜ ਤਾਂ ਲੈ। ਇਹ ਪੂਰਾ 17 ਲਿਖਾਈ ਤੇਰੀ ਹੈ, ਜਾ ਚੱਕ।
ਚੱਲ ਦੇ ਯਾਰ।
ਦੇ ਦੇ ਹੁਣ, ਲਿਖਾਈ ਤੇਰੀ ਆ।
ਕਿੰਨੇ ਹੋ ਗਏ? 17।
ਗਿਣ ਵੀਰੇ ਪਹਿਲਾਂ 10 ਵਾਰੀ।
ਲੈ ਵੀ ਪੈਸੇ ਗਿਣ ਲਾ ਆ ਬਾਈ, ਤਾਂ ਚੱਕੀ ਯਾਰ।
ਜਦੋਂ ਉੱਠ ਖੜੇ ਜ਼ਿੰਮੇਵਾਰ ਨੇ।
ਸਹੀ ਆ, ਸਹੀ ਆ, ਵਧੀਆ ਵਧੀਆ ਬਾਈ।
ਸਹੀ ਗੱਲ, ਕੋਈ ਨਹੀਂ ਯਾਰ ਬੰਦੇ, ਕੋਈ ਨਹੀਂ ਰਾਜੂ, ਭੋਮੇ ਅਸੀਂ ਤਾਂ ਭੋਮੇ ਵੀ ਲਈ ਬੜਾ ਇੰਨੇ ਦਾ। ਕੋਈ ਨਹੀਂ, ਚੱਲ ਜਿਹਦੇ ਕਰਮਾਂ ਚ ਯਾਰ, ਉਹ ਵੀ ਆਪਣੇ ਹੀ ਵਾ ਪਕੜ ਪਕੜ।
ਬੱਕਰੀ ਨਹੀਂ ਮਾੜੇ, ਬੱਕਰੀ 20,000 ਰੁਪਏ ਦੀ।
ਚੱਲ ਯਾਰ ਅਗਲਾ
ਚੰਗੀ ਆ ਤਾਂ ਅਗਲੇ ਨੇ ਪੈਸੇ ਲਾਏ ਆ ਬਾਈ।
ਅਗਲੇ ਨੂੰ ਗਾਂ ਵਾਧਾ ਕਰੇ ਫੇਰ।
ਠੀਕ ਆ ਬਾਈ ਪ੍ਰਧਾਨ ਜੀ, ਠੀਕ ਆ।
ਚੰਗੇ ਸਾਲ
ਬਾਈ ਨੇ ਠੀਕ ਆ, ਵਧੀਆ।
ਚਲੋ ਬਾਈ।
ਬਾਈ ਦਾ ਪਤਾ।
ਲਓ ਬਈ, ਆਹ ਬੱਕਰੀ ਆ ਬਾਈ। ਕਿਹੜਾ ਪਿੰਡ ਆਪਣਾ? ਕੋਟ ਭਾਈ। ਲੈ ਬਾਈ ਦਾ ਪਿੰਡ ਕੋਟ ਭਾਈ। ਕੀ ਨਾਂ ਆਪਣਾ? ਬਲਜਿੰਦਰ। ਬਲਜਿੰਦਰ ਨੇ ਬਾਈ ਬੱਕਰੀ ਲਈ ਹੈ ਸਿਰਾ ਮੰਡੀ ਦੀ। ਆਹ ਬੱਕਰੀ ਆ। ਬਿਲਕੁਲ ਬਾਈ, ਬਿਲਕੁਲ।
ਮੰਡੀ ਦੀ।
ਤੇ ਖਾਨ ਜੀ ਤੁਸੀਂ ਕਰਾਦਾ, ਹੋਰ ਨਹੀਂ ਕਿਸੇ ਤੋਂ ਹੁੰਦਾ ਸੀ।
ਮੰਡੀ ਤੇ ਆ ਗਏ ਨਹੀਂ, ਸਾਡੇ ਕੋਲ ਗਰੁੱਪਾਂ ਗਰਾਪਾਂ 'ਚ ਵੀ ਟਾਪ ਦੀਆਂ ਟੇਸ਼ਨ।
ਠੀਕ ਆ ਬਾਈ, ਸਹੀ ਆ।
ਤੇ ਇੱਥੇ ਤੈਨੂੰ ਪੈਸੇ
ਜਿਹੜੀ ਗੱਲ ਨਹੀਂ, ਪੈਸੇ ਦਿੱਤੇ ਮੰਨਦੇ ਆ, ਚੱਲ ਯਾਰ ਮੋਹ ਪਿਆਰ ਦੇ ਹਿਸਾਬ ਨਾਲ ਹੀ ਆਉਣਾ ਪੈਂਦਾ ਬੰਦੇ ਨੂੰ।
ਅੱਠਾਂ ਦਾ ਜੀ। ਅੱਠਾਂ ਦਾ ਹੋ ਗਿਆ, ਮਾੜੀ ਜਿਹੀ ਖੁੱਲੀ। ਅੱਲਾ ਬਈ, ਮਾੜਾ ਵੇਖੀ ਹਿਸਾਬ ਨਾਲ ਮਾੜਾ।
ਹੋਈ ਬਾਈ ਸਾਈਡ ਤੇ।
9 ਮੰਗਦਾ ਹੁਣ 11।
ਉਹ ਲੈ 9 ਕਿੱਥੇ ਮੰਗਦਾ?
ਚੱਲ 5 ਦੀ।
ਓ ਬਾਈ, ਕਿੰਨੇ ਚ ਹੋ ਗਿਆ ਸਾਰਾ ਸੌਦਾ?
ਹਾਂ।
ਕਿੰਨੇ ਚ ਹੋ ਗਿਆ?
4500।
ਕਿੰਨੇ ਚ?
4500 ਦਾ ਇੱਕ ਬੱਕਰਾ।
ਕਿਹੜੇ ਬੱਕਰੇ ਵਿਖਾਓ ਬਈ। ਹੋਈ ਬਾਈ ਮਾੜਾ ਪਿੱਛੇ। ਲਓ ਵੀ 8 ਬੱਕਰੇ ਆਹ ਤੇ 4500 ਦੇ ਹਿਸਾਬ ਨਾਲ ਕਿਹਨੇ ਲਏ ਆ ਇਹ?
ਕਪਤਾਨ ਨੇ ਜੀ।
ਕਪਤਾਨ ਤੂੰ ਲਏ ਆ? ਲੈ ਵੀ ਕਪਤਾਨ ਨੇ ਲਏ ਆ 8 ਬੱਕਰੇ ਆਹ। ਪੈਸੇ ਦੇ ਦੇ ਬਾਈ।
ਆ ਦੇਈ
ਦਿਓ ਪੈਸੇ ਬਈ। ਕਿਹੜਾ ਪਿੰਡ ਬਾਈਆਂ ਦਾ?
ਲੰਬ ਵਾਲੀ।
ਲੰਬ ਵਾਲੀ ਜਿਨ੍ਹਾਂ ਨੇ ਵੇਚੇ ਆ। ਠੀਕ, ਬਰਗਾੜੀ ਕੋਲੇ।
ਠੀਕ ਆ ਬਾਈ, ਠੀਕ ਆ ਜੀ ਭੋਮੇ।
ਠੀਕ ਆ ਬਾਈ, ਖੁਸ਼ ਆ?
ਹੱਥ ਮਾਰ ਲਿਆ ਕਰੀ।
ਲੈ ਵੀ ਕਪਤਾਨ।
ਕਰਦੇ ਆ ਗਰੀਬ ਬੰਦਾ, ਕੋਈ ਠੀਕ ਆ ਜੀ, ਬੋਲੇ ਛੋਟ ਕਰਦੇ ਕਹੀ ਜਾਂਦਾ ਫਿਰ। ਠੀਕ ਆ ਜੀ।
ਹਾਂ।
ਆ ਜਾਓ ਬਾਈ, ਲਿਖਾ ਲਓ, ਆ ਜਾ ਵੀ ਚੱਕਰ।
ਕਰਾਓ ਵੀ ਲਿਖਾਈ।
ਲਿਖਾ ਸੁੱਖੇ ਜਾ।
ਲਓ ਇਹ ਕਿੰਨੇ ਕੀ ਤੋਂ ਲਿਆ ਇਹ? ਤੇਰੇ ਕੋਲ ਸੀ ਬਾਈ? ਲੈ ਵੀ ਕਾਲੇ ਕੋਲੇ ਸੀਗਾ ਇਹ ਤੇ ਕਾਲੇ ਦੇ ਮੁੰਡੇ ਬਾਈ ਕੋਠਾ ਗੁਰੂ ਕੇ ਵਾਲੇ ਨੇ ਆ ਬੱਕਰਾ ਲਿਆ। ਕਿੰਨੇ ਦਾ ਲੈ ਲਿਆ ਕਾਲੇ ਬਾਈ? 10.5 ਦਾ। ਸਾਰੇ ਕਾਲੇ ਕਾਲੇ ਹੀ ਇਕੱਠੇ ਹੋਏ ਫਿਰਦੇ ਅੱਜ ਹੈ। ਇਹ ਕਾਲੇ ਦੇ ਮੁੰਡੇ ਆ, ਤੁਸੀਂ ਦੋਵੇਂ ਕਾਲੇ ਆ। ਲਓ ਵੀ 10,500 ਦਾ ਸੌਦਾ ਹੋ ਗਿਆ। ਹਾਂ।
ਕਾਲੇ ਲੱਗੀ ਜਾਂਦੇ ਲਿਖਾਈ ਤੇ ਉੱਥੇ ਤੇ ਆਪਾਂ ਕਸਮੋਂ ਰੋਟੀ ਰੋਜੀ ਦੀ ਕਸਮ।
ਓਏ ਤਾਂ ਬੰਦੇ ਹੀ ਤੁਹਾਡੇ ਆ ਯਾਰ।
ਝੂਠ ਵਾਲੇ ਬੰਦੇ ਹੈ ਨਹੀਂ ਕਿੱਧਰ ਅਰੇ ਨਹੀਂ ਰੇ ਕੋਈ ਉਹ ਨਹੀਂ ਕਰ ਭਈਆ।
ਉਹ ਤੁਹਾਡੇ ਆਪ ਦੇ ਬੰਦੇ ਹੀ ਲੜੀ ਜਾਂਦੇ ਯਾਰ।
ਹਾਟੀ ਉਹ ਹਾਟੀ ਤੇਰੇ ਸਾਰਾ ਉਮੇ ਤੰਮੇ ਦਾ ਹੀ ਆ।
ਮੈਂ ਕੋਈ ਸਾਡੇ ਤੇਰੇ ਨੇ ਕੁਝ 20
ਤੈਂ ਨਹੀਂ ਆਖਿਆ, ਹੋਰ ਤਾਂ ਆਖੀ ਜਾਂਦੇ ਤੂੰ ਕਿਹੜਾ ਤੂੰ
ਕੀ ਆਖਤਾ ਨਹਿਰੂ, ਕੀ ਆਖਤਾ?
ਨਹੀਂ ਦੇਣਾ ਗਾ। ਜੇ ਲੈ ਕੇ ਜਾਣਾ ਕਾਲੇ, ਉਹ ਵੀ ਤੁਹਾਡੇ ਮੂੰਹ ਨੂੰ ਹੈ 14।
ਲਿਖਾਈ ਕਿਵੇਂ?
ਨਹੀਂ ਰਹਿਣ ਦੇ ਚੱਲ, 14 ਤੋਂ ਘੱਟ ਬੱਕਰਾ ਨਹੀਂ ਦਿੰਦੇ।
ਤੇਰੇ ਆਖੇ ਤੇਰਾਂ ਦਾ ਚੱਲਿਆ ਪਰਚੀ ਮੇਰੇ ਬੰਦੇ ਮੂੰਹ ਮੱਥੇ ਤੇਰੇ ਆਖੇ ਚੱਲਿਆ, ਤੇਰੇ ਆਖੇ ਚੱਲਿਆ ਹੈਗਾ।
ਭਾਈ ਮੇਰੀ ਗੱਲ ਸੁਣ।
ਕੱਲ
ਓ ਮੰਨ ਲਓ ਤੁਹਾਡਾ ਬੰਦਾ ਆਪਦਾ।
ਕੀ ਅੱਗਾ ਹਰੂ ਕਾਮ ਆਵੇ ਬਾਤ ਕਰਿਆ ਕਰ।
ਉਹ ਚੀਜ਼ ਰਾਤ ਪਈਆ ਲੈਵਾ, ਅੱਜ ਕੱਲ ਤਾਂ ਕੋਣ ਕਹਿੰਦਾ ਪਾਣੀ ਕੋਈ ਪਾ ਨਹੀਂ।
200 ਰੁਪਏ ਹੋਰ ਮਿਲ ਜੂ ਤੇ ਪਰਚੀ ਅੱਡ। ਲੈ ਫੇਰ ਤਾਂ ਪੈ ਗਿਆ ਫਿਰ ਤਾਂ।
200 100 200 ਵਾਲੀ ਗੱਲ ਛੱਡ।
ਚਲੋ ਨਵੇੜੋ ਯਾਰ ਬਾਈ।
ਬਾਈ 14 ਦਾ, 14 ਦਾ ਦੇਣਾ।
ਓਏ ਮੰਨੀ ਦੀ ਹੁੰਦੀ ਹੈ ਕਿਸੇ ਦੀ। ਬਾਈ 100 200। ਓਏ ਲਿਖਾਈ ਕਰਾ ਦਿਓਗੇ ਤੁਸੀਂ?
ਚੱਲ ਆ ਲਿਖਾਈ ਵੀ ਕਰਾ ਦਿਆਂਗੇ, ਛੱਡ ਯਾਰ ਹੁਣ ਤਾਂ ਉਹੀ ਪੈ।
ਗਾਲ ਦੁੱਪੜ ਵੀ ਨਿਕਲ ਗਈ ਆ ਮਾੜੀ ਮੋਟੀ, ਫਿਰ ਤੁਹਾਨੂੰ ਤਾਂ ਖੈਰ ਨਹੀਂ ਸੁਣੀ ਹੋਣੀ। ਤੇ ਪਰ ਆ 13,500 ਦਾ ਬੱਕਰਾ ਬਾਈ ਕਾਲੇ ਨੇ ਗੁਰੂ ਕੇ ਕੋਠੇ ਵਾਲੇ ਨੇ ਲੈ ਲਿਆ, ਸੂਰੇ ਵਾਲਾ ਬੱਕਰਾ ਮੰਡੀ ਤੋਂ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ। ਦਵਾਤਾ ਆਪਾਂ ਗੁਰੂ ਕੇ ਕੋਠੇ ਵਾਲੇ ਹੈਂ।
ਵੀਡੀਓ 'ਚ।
ਠੀਕ ਆ।
ਲਿਆਓ ਬਣਾ ਦੰਦਾਂ ਵਾਲੇ ਵੀ ਲਿਆਓ।
ਬਿਨਾਂ ਦੰਦਾਂ ਵਾਲੇ ਲੈ ਬਈ। ਨਹੀਂ ਬਸ ਠੀਕ ਆ। ਖੀਰਾ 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 ਜਮਾ ਖੀਰਾ ਬਾਈ। ਲਓ ਆ ਬੱਚਾ ਵੇਚਤਾ।
ਚਲੋ।
ਤੇ ਬਾਹਰਲੀ ਪਾਰਟੀ ਆ ਬਾਈ ਕਾਲੇ ਨਾਲ।
ਕਿੰਨੇ ਦੇਣਾ?
ਤੇ ਬਾਈ ਕਿਹੜਾ ਪਿੰਡ ਆ ਤੁਹਾਡਾ?
ਤੁਹਾਡਾ ਕਿਹੜਾ ਪਿੰਡ ਬਾਈ?
ਆਪਣਾ ਬੀਲੇ ਵਾਲਾ ਬਾਈ।
ਬੀਲੇ ਵਾਲਾ ਵਿਖਾਊ, ਬੀਲੇ ਵਾਲਾ ਵਿਖਾਤਾ ਅੱਜ ਹੈ। ਠੀਕ ਆ, ਠੀਕ ਆ।
ਭੁੱਲ ਜਾਣਾ ਤੂੰ।
ਉਹ ਭਰਾਵਾ, ਸਾਡੇ ਬੁੜੇ ਦੇ ਨਾਨਕੇ ਆ, ਫੇਰ ਵੀ ਭੁੱਲ ਜਾਈਦੇ ਆ।
ਮਿਲੇ ਵੀ ਸੀਗੇ ਆਪਾਂ।
ਬਹੁਤ ਵਾਰੀ, ਹਾਂ ਸਹੀ ਆ। ਤੇ ਬਾਈ ਬਹੁਤ ਵਧੀਆ ਬੱਕਰੇ ਦਾ ਸੌਦਾ ਹੋਇਆ। ਪੈਸੇ ਆ ਗਏ ਬਾਈ?
ਇੱਕ ਮਿੰਟ।
ਠੀਕ ਆ ਬਾਈ।
ਬਲਵੀਰ।